ਪੰਜਾਬ ਯੂਨੀਵਰਸਿਟੀ, ਆਪਾਂ ਸਾਰੇ ਕਾਲਜ ਲੈਵਲ ਤੋਂ ਪੀਐਚਡੀ ਤੱਕ ਪੜ੍ਹੇ ਆ ਤੇ ਆਪਣੇ ਰੂਹ ਦੀਆਂ ਤੰਦਾਂ ਯੂਨੀਵਰਸਿਟੀ ਦੇ ਨਾਲ ਜੁੜੀਆਂ ਹੋਈਆਂ। ਯੂਨੀਵਰਸਿਟੀ ਆਪਣੀ ਮਾਂ ਹੁੰਦੀ ਹੈ ਤੇ ਪੰਜਾਬ ਯੂਨੀਵਰਸਿਟੀ ਸਾਡੀ ਮਾਂ ਹੈ। ਜਦ ਕੋਈ ਮਾਂ ਨੂੰ ਛੇੜੇਗਾ ਤਾਂ ਉਹੀ ਨਤੀਜਾ ਉਹਨੂੰ ਭੁਗਤਣਾ ਪਏਗਾ ਜੋ ਕਿਸੇ ਦੀ ਮਾਂ ਨੂੰ ਛੇੜੇ ਤੋਂ ਹੁੰਦਾ ਹੈ। ਬਾਲ ਵੀ ਵਿੰਗਾ ਨਹੀਂ ਕਰ ਸਕਦੀਆਂ ਸਰਕਾਰਾਂ ਪੰਜਾਬ ਦੀ ਯੂਨੀਵਰਸਿਟੀ ਦੀਆਂ, ਕਿਉਂਕਿ ਇਹ ਜਿਹੜਾ ਠਾਠਾਂ ਮਾਰਦਾ ਇਕੱਠ ਇੱਥੇ ਦੱਸ ਰਿਹਾ, ਹਰ ਪੰਜਾਬ ਦੇ ਘਰ ਦੇ ਵਿੱਚ ਪੰਜਾਬ ਯੂਨੀਵਰਸਿਟੀ ਦਾ ਪੜ੍ਹਿਆ ਹੋਇਆ ਸਟੂਡੈਂਟ ਬੈਠਿਆ, ਹਰਿਆਣੇ ਦੇ ਵਿੱਚ, ਹਿਮਾਚਲ ਦੇ ਵਿੱਚ। ਅੱਜ ਸਾਰਿਆਂ ਦੀ ਰੂਹ ਕੰਬੀ ਹੈ ਤੇ ਕੇਂਦਰ ਸਰਕਾਰ ਇੱਕ ਇੱਕ ਕਰਕੇ ਸਾਡੇ ਇੰਸਟੀਚਿਊਸ਼ਨ ਨੂੰ ਦਬਾ ਰਹੀ ਹੈ। ਜੰਮੂ ਕਸ਼ਮੀਰ ਦੇ ਵਿੱਚ ਇਹਨਾਂ ਨੇ ਯੂਨੀਅਨ ਟੈਰੀਟਰੀ ਬਣਾਤੀ, ਪੰਜਾਬ ਦੇ ਪੰਜ ਕਿਲੋਮੀਟਰ ਤੋਂ ਛੱਡ ਕੇ ਪੰਜਾਹ ਕਿਲੋਮੀਟਰ ਤੱਕ ਬੀਐਸਐਫ ਬਿਠਾਤੀ, ਬੀਬੀਐਮਬੀ ਤੇ ਕਬਜ਼ਾ ਕਰ ਲਿਆ। ਹੁਣ ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੀ ਸੋਚ ਦੇ ਨਾਲ ਅੱਗੇ ਵਧੇ। ਲੇਕਿਨ ਮੈਂ ਧੰਨਵਾਦ।